ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉੱਥੋਂ ਤੇ ਬੰਦਾ ਇੱਥੇ ਇਕੱਠੇ ਖਾ ਸਕਦੇ ਆ।
ਖਾਲਸਾ ਜੀ ਕਰੋ ਦਰਸ਼ਨ ਗੁਰਦੁਆਰਾ ਦਾਤਨਸਰ ਸਾਹਿਬ, ਸ੍ਰੀ ਮੁਕਤਸਰ ਸਾਹਿਬ।
ਪਹਿਲਾਂ ਇੱਕ ਵੀਡੀਓ ਬਣਾ ਲਈਏ।
ਤੇ ਇਹ ਦੇਖੋ ਮੇਨ ਗੇਟ, ਦਰਸ਼ਨ ਕਰੋ ਸਾਧ ਸੰਗਤ ਜੀ। ਇਥੋਂ ਦਾ ਆਪਾਂ ਤੁਹਾਨੂੰ ਇਤਿਹਾਸ ਵੀ ਦੱਸਦੇ ਹਾਂ। ਆਹ ਵਾਲਾ ਪੜ੍ਹੋ ਤੁਸੀਂ ਧਿਆਨ ਨਾਲ, ਦੇਖੋ ਜੀ। ਚਾਲੀ ਮੁਕਤਿਆਂ ਦੀ ਪਵਿੱਤਰ ਧਰਤੀ ਸ੍ਰੀ ਮੁਕਤਸਰ ਸਾਹਿਬ ਵਿਖੇ ਨਤਮਸਤਕ ਹੋਣ ਆਇਆਂ ਨੂੰ, ਸੰਗਤਾਂ ਨੂੰ ਜੀ ਆਇਆਂ। ਹਾਂਜੀ ਖਾਲਸਾ ਜੀ, ਵਾਹਿਗੁਰੂ ਜੀ, ਆਪਾਂ ਚੱਲਦੇ ਹਾਂ ਅੰਦਰ ਹੁਣ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਇਤਿਹਾਸ ਇੱਥੋਂ ਦਾ ਸ੍ਰੀ ਮੁਕਤਸਰ ਸਾਹਿਬ ਦਾ, ਕਿ ਜਦੋਂ ਕੀ ਇਤਿਹਾਸ ਹੈ ਇੱਥੋਂ ਦਾ। ਇਹ ਇਮਾਰਤ ਹੁਣ ਨਵੀਂ ਬਣ ਰਹੀ ਹੈ ਜੀ, ਨਵੀਂ ਬਿਲਡਿੰਗ ਹੋਰ ਤਿਆਰ ਹੋ ਰਹੀ ਆ। ਆਪਾਂ ਗੁਰੂ ਘਰ ਦੇ ਵਿੱਚ ਕੀਤੀ ਐਂਟਰੀ ਤੇ ਆਪਾਂ ਹੁਣ ਇੱਥੇ ਸੰਗਤ ਦੇ ਚਰਨਾਂ ਦੀ ਧੂੜ, ਇੱਥੇ ਆਪਾਂ ਇਹ ਪਵਿੱਤਰ ਜਲ ਨੂੰ ਮੱਥੇ ਨਾਲ ਲਾਇਆ। ਆਪਾਂ ਚੱਲਦੇ ਹਾਂ ਵੀ ਸੱਚਖੰਡ ਅੰਦਰ, ਕਰਦੇ ਹਾਂ ਮਹਾਰਾਜ ਦੇ ਦਰਸ਼ਨ ਨਜ਼ਾਰੇ। ਗੁਰਦੁਆਰਾ ਸ੍ਰੀ ਦਾਤਨਸਰ ਸਾਹਿਬ, ਇਹ ਤੁਸੀਂ ਪੜ੍ਹ ਸਕਦੇ ਹੋ। ਹਾਂਜੀ ਵਾਹਿਗੁਰੂ ਜੀ, ਆਪਾਂ ਕਰ ਲਈ ਗੁਰਦੁਆਰਾ ਸਾਹਿਬ ਦੇ ਅੰਦਰ ਐਂਟਰੀ। ਇੱਥੇ ਆਪਾਂ ਜਿੱਥੇ ਮਹਾਰਾਜ ਅੰਦਰ ਪ੍ਰਕਾਸ਼ ਨੇ, ਉੱਥੇ ਥੋੜ੍ਹਾ ਜਿਹਾ ਹਨੇਰਾ ਪੈ ਰਿਹਾ ਸੀ ਤੇ ਵੀਡੀਓ ਪੂਰੀ ਸਾਫ਼ ਨਹੀਂ ਆਈ ਉੱਥੋਂ। ਦੇਖੋ ਜੀ, ਥੋੜ੍ਹਾ ਥੋੜ੍ਹਾ ਹਨੇਰਾ ਪਿਆ। ਆਪਾਂ ਅੱਗੇ ਦਰਸ਼ਨ ਮੱਥਾ ਟੇਕ ਕੇ ਦਰਬਾਰ ਸਾਹਿਬ 'ਚ ਆਪਾਂ ਆ ਗਏ ਹਾਂ ਜੀ ਬਾਹਰ। ਸਰੋਵਰ ਦੇਖੋ, ਬਹੁਤ ਵੱਡਾ ਸਰੋਵਰ ਹੈ ਇੱਥੇ ਬਣਿਆ ਹੋਇਆ। ਆਪਾਂ ਵੀ ਇੱਥੇ ਕੀਤਾ ਪੰਜ ਇਸ਼ਨਾਨਾ ਕੀਤਾ ਜੀ। ਖਾਲਸਾ ਜੀ, ਇੱਥੋਂ ਦਾ ਬਹੁਤ ਵੱਡਾ ਇਤਿਹਾਸ ਆ, ਤੁਸੀਂ ਭਲੀ ਭਾਂਤ ਜਾਣਦੇ ਹੋ। ਚਾਲੀ ਮੁਕਤਿਆਂ ਦੀ ਧਰਤੀ, ਪਵਿੱਤਰ ਧਰਤੀ ਹੈ ਸ੍ਰੀ ਮੁਕਤਸਰ ਸਾਹਿਬ, ਜਿੱਥੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਰੀ ਜੰਗ ਲੜੀ। ਚੌਦ੍ਹਵੀਂ ਜੰਗ ਸ੍ਰੀ ਗੁਰੂ ਗ੍ਰੰਥ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਥੇ ਲੜੀ, ਸ੍ਰੀ ਮੁਕਤਸਰ ਦੀ ਪਵਿੱਤਰ ਧਰਤੀ ਤੇ ਮਾਲਵੇ ਦੇ ਵਿੱਚ। ਹਾਂਜੀ ਵਾਹਿਗੁਰੂ ਜੀ, ਆਪਾਂ ਹੁਣ ਕਰਦੇ ਹਾਂ ਪਰਿਕਰਮਾ ਦੇ ਨਾਲੇ ਤੁਹਾਨੂੰ ਸੁਣਾਉਂਦੇ ਹਾਂ ਇਤਿਹਾਸ ਇੱਥੋਂ ਦਾ ਕਿ ਇਹ ਇੱਕ ਜਦੋਂ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਇੱਥੇ ਸ੍ਰੀ ਮੁਕਤਸਰ ਸਾਹਿਬ ਦੀ ਪਵਿੱਤਰ ਧਰਤੀ ਤੇ ਆਏ ਸੀ, ਜਦੋਂ ਉੱਥੇ ਜੰਗ ਹੋਈ ਸੀ। ਇਹ ਗੁਰਦੁਆਰਾ ਦਾਤਨਸਰ ਹੈ ਜੀ। ਦਾਤਨਸਰ ਦੇ ਤੁਸੀਂ ਦਰਸ਼ਨ ਕਰ ਦੀਦਾਰੇ ਕਰ ਰਹੇ ਹੋ। ਤੇ ਗੁਰਦੁਆਰਾ ਦਾਤਨਸਰ ਦਾ ਇਤਿਹਾਸ ਇਹ ਹੈ ਕਿ ਸਾਹਿਬ ਸ੍ਰੀ ਗੁਰੂ ਕਲਗੀ ਵਾਲੇ ਪਾਤਸ਼ਾਹ ਮੇਰੇ ਸਰਬੰਸਦਾਨੀ, ਸੁਬਾਹ ਦਾ ਟਾਈਮ ਆ ਖਾਲਸਾ ਜੀ, ਔਰ ਕੀ ਗੁਰੂ ਸਾਹਿਬ ਦਾਤਣ ਕਰ ਰਹੇ ਨੇ। ਇੱਥੇ ਇਸੇ ਤਰ੍ਹਾਂ ਹੀ ਗੁਰਦੁਆਰਾ ਦਾ ਇਤਿਹਾਸ ਬਣਿਆ ਹੋਇਆ ਕਿ ਮਹਾਰਾਜ ਦਾਤਣ ਕਰ ਰਹੇ ਨੇ।
ਅੱਛਾ।
ਨੂਰਦੀਨ ਪਿੱਛੋਂ ਦੀ ਆਉਂਦਾ ਤੇ ਉਹ ਇੱਕ ਮੁਗਲਾਂ ਦਾ ਟੌਡ ਹੁੰਦਾ ਤੇ ਉਹਨੇ ਆ ਕੇ ਗੁਰੂ ਸਾਹਿਬ ਤੇ ਪਿੱਛੋਂ ਦੀ ਵਾਰ ਕੀਤਾ। ਜਦੋਂ ਗੁਰੂ ਸਾਹਿਬ ਨੇ ਝੱਟ ਹੀ ਵਾਰ ਰੋਕ ਲਿਆ। ਗੁਰੂ ਸਾਹਿਬ ਖੁਦ ਜਾਣੇ ਜਾਣ ਹੁੰਦੇ ਨੇ ਖਾਲਸਾ ਜੀ, ਤੁਸੀਂ ਭਲੀ ਭਾਂਤ ਜਾਣਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਉਹਨਾਂ ਨੇ ਗੜਵਾ ਮਹਾਰਾਜ ਦੇ ਹੱਥ ਵਿੱਚ ਸੀ ਤੇ ਗੜਵਾ ਮਾਰਿਆ ਜਦੋਂ ਉਹਨਾਂ ਦੇ, ਉਹ ਉੱਥੇ ਝਟਕ ਕੇ ਡਿੱਗ ਪਿਆ। ਤੇ ਜਦੋਂ ਉਹ ਉੱਥੇ ਡਿੱਗ ਪਿਆ, ਉਹਦੀ ਮੌਤ ਨਹੀਂ ਹੋਈ, ਉਹ ਥੋੜ੍ਹਾ ਜਿੰਦਾ ਸੀ ਹਜੇ।
ਹੁਣ ਵੀ ਬਾਬਾ ਜੀ ਬੁਲਾਈ ਜਾਂਦੇ ਆ।
ਤੇ ਗੁਰੂ ਕੇ ਸਿੱਖਾਂ ਨੇ ਉਹਨੂੰ ਜੁੱਤੀਆਂ ਮਾਰ ਮਾਰ ਕੇ ਉਹਨੂੰ ਮਾਰ ਦਿੱਤਾ ਸੀ। ਤੇ ਅੱਜ ਵੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦਾ ਬਚਨ ਸੀ ਵੀ ਜੋ ਮੇਰਾ ਗੁਰੂ ਕਾ ਸਿੱਖ ਇਸ ਸਥਾਨ ਤੇ ਆਊਗਾ ਸ੍ਰੀ ਦਾਤਨਸਰ ਸਾਹਿਬ ਵਿਖੇ। ਇਹ ਆਪਾਂ ਆ ਗਿਆ ਨੂਰਦੀਨ ਦੀ ਕਬਰ ਤੇ। ਇਹ ਦੇਖੋ, ਇਤਿਹਾਸ ਵੇਖੋ ਨੂਰਦੀਨ ਦੀ ਕਬਰ। ਮੈਂ ਤੁਹਾਨੂੰ ਫਿਰ ਇੱਧਰ ਵੀ ਦਿਖਾ ਦਿਆਂ। ਤੇ ਅੱਜ ਵੀ ਉਹਨੂੰ ਪਾਪੀ ਨੂੰ ਜੁੱਤੀਆਂ ਮਾਰੀਆਂ ਜਾਂਦੀਆਂ ਤੇ ਆਪਾਂ ਚੱਲਦੇ ਹਾਂ ਉਹਦੀ ਕਬਰ ਵੱਲ ਤੇ ਆਪਾਂ ਵੀ ਜੁੱਤੀਆਂ ਮਾਰਦੇ ਹਾਂ। ਦੇਖੋ ਜੀ, ਇਹ ਆ ਨੂਰਦੀਨ ਦੀ ਕਬਰ। ਆਹ ਪੜ੍ਹ ਲਓ ਨੂਰਦੀਨ ਦਾ ਇਤਿਹਾਸ, ਕਿਉਂਕਿ ਜੋ ਵੀ ਗੁਰੂ ਕਾ ਸਿੱਖ ਹੁੰਦਾ, ਜੋ ਵੀ ਆਉਂਦਾ ਇੱਥੇ, ਇਹਦੇ ਜੁੱਤੀਆਂ ਮਾਰ ਮਾਰ ਕੇ ਇਹਦੀ ਕਬਰ ਫੇਰ ਢਹਿ ਜਾਂਦੀ ਆ। ਇਹਦੇ ਜੋ ਇਹਦੇ ਵਾਲੀ ਵਾਰਸ ਨੇ, ਇਹ ਆਊ ਕਬਰ ਨੂੰ ਫੇਰ ਤਿਆਰ ਕਰ ਦਿੰਦੇ ਨੇ ਤੇ ਕਬਰ ਥੋੜ੍ਹੇ ਟਾਈਮ ਦੇ ਵਿੱਚ ਫੇਰ ਢਹਿ ਜਾਂਦੀ ਆ।
ਮੈਂ ਮਾਰ ਮੈਂ ਤਾਂ ਆਪ ਹੀ ਮਾਰ।
ਤੇ ਖਾਲਸਾ ਜੀ, ਆਪਾਂ ਅੱਜ ਇਸ ਗੁਰਦੁਆਰਾ ਸਾਹਿਬ ਪਹੁੰਚੇ ਤੇ ਆਪਾਂ ਵੀ ਮਾਰੀਆਂ ਜੁੱਤੀਆਂ ਇਸ ਤੇ ਇੱਕ ਪਾਪੀ ਇਨਸਾਨ ਦੇ। ਆਪਾਂ ਆਪਾਂ ਵੀ ਜੁੱਤੀਆਂ, ਪੰਜ ਜੁੱਤੀਆਂ ਮਾਰੀਆਂ ਜਾ ਕੇ। ਗੁਰੂ ਕੇ ਸਿੱਖ ਨੂੰ ਅਲਾਊਡ ਹੈ ਕਿ ਜੋ ਗੁਰੂ ਕਾ ਸਿੱਖ ਹੋਊਗਾ। ਵਿਊ ਚੈੱਕ ਕਰੋ ਤੁਸੀਂ ਇੱਥੋਂ ਦੇ ਗੁਰੂ ਘਰ ਦਾ ਵਿਊ ਦੇਖੋ। ਗੁਰੂ ਘਰ ਬਾਹਰ ਬਾਹਰ ਖੇਤਾਂ ਦੇ ਵਿੱਚ ਬਣਿਆ ਹੋਇਆ, ਸ਼ਹਿਰ ਤੋਂ ਸਾਰੇ ਤੋਂ ਬਾਹਰ ਹੈ ਸ੍ਰੀ ਮੁਕਤਸਰ ਸਾਹਿਬ।